ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਗੇ ਸਾਖੀ 78ਵੀਂ ਚੱਲੀ। ਇੱਕ ਦਿਨ ਗੁਰੂ ਜੀ ਪਾਸ ਸਿੱਖਾਂ ਅਰਜ਼ ਕੀਤੀ, ਤਰਨ ਤਾਰਨ ਸਾਹਿਬ ਜੀ ਦਾ ਮਹਾਤਮ ਦੱਸੋ, ਅਮੱਸਿਆ ਜਾਣੇ ਦਾ। ਬਚਨ ਹੁਆ, ਸਿੱਖੋ, ਅਮੱਸਿਆ ਵਾਲੇ ਦਿਨ ਜਿਤਨੇ ਤੀਰਥ ਹੈ, ਦੇਵੀ ਦੇਵਤੇ ਹੈ, ਉਹ ਆਣ ਕੇ ਇਸ਼ਨਾਨ ਕਰਦੇ ਹੈ ਤੇ ਨਾਲੇ ਗੁਰੂ ਅਰਜਨ ਦੇਵ ਜੀ ਜਦ ਬੀੜ ਬੱਧੀ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਰਾਮਰਸ ਜੀ ਵਿਖੇ, ਤਦ ਸਭੀ ਦੇਵੀ ਦੇਵਤੇ ਆਏ ਸਨ ਦਰਸ਼ਨ ਕਰਨ ਨੂੰ। ਉਹਨਾਂ ਨੇ ਵਿਦਾ ਹੋਣੇ ਵਕਤ ਅਰਜ਼ ਕੀਤੀ ਸੀ, ਸੱਚੇ ਪਾਤਸ਼ਾਹ, ਅਸੀਂ ਫੇਰ ਸਦੈਵ ਕਾਲ ਤੁਹਾਡਾ ਦਰਸ਼ਨ ਕਰਨਾ ਹੋਵੇ ਤਾਂ ਕਿੱਥੇ ਕਰੀਏ? ਗੁਰੂ ਜੀ ਹੁਕਮ ਦਿੱਤਾ, ਸਾਡੇ ਦਰਸ਼ਨ ਦੀ ਚਾਅ ਆਪ ਨੂੰ ਹੋਵੇ ਤਾਂ ਤੁਸੀਂ ਅਮੱਸਿਆ ਦੀ ਮੱਸਿਆ ਤਰਨ ਤਾਰਨ ਸਾਹਿਬ ਜੀ ਕੇ ਦਰਸ਼ਨ ਕਰੋ। ਜਿਸਨੇ ਬਚਨ ਕਰਨਾ ਹੋਵੇ, ਉਹ ਆਸਾ ਦੀ ਵਾਰ ਕੇ ਵਕਤ ਤੁਕ ਸੁਣੇ, ਅਸੀਂ ਉਸ ਨੂੰ ਉਪਦੇਸ਼ ਕਰਾਂਗੇ। ਪੁੱਤਰ ਵਾਲੇ ਨੂੰ ਪੁੱਤਰ ਮਿਲੇਗਾ, ਧਨ ਵਾਲੇ ਨੂੰ ਧਨ ਮਿਲੇਗਾ, ਰੋਗੀ ਦਾ ਰੋਗ ਦੂਰ ਹੋਵੇਗਾ, ਕੁਸ਼ਟੀ ਦਾ ਕੁਸ਼ਟ ਦੂਰ ਹੋਵੇਗਾ। ਜੋ ਮਨੋਂ ਤਨੋਂ ਇੱਛਾ ਕਰਕੇ ਦਰਸ਼ਨ ਕਰੇਗਾ, ਇਸ਼ਨਾਨ ਕਰੇਗਾ, ਉਸ ਦੀ ਆਸਾ ਗੁਰੂ ਜੀ ਦੀ ਆਪ ਪੂਰਨ ਕਰਨਗੇ। ਔਰ ਜੋ ਰਾਮਸਰ ਜੀ ਦਾ ਦਰਸ਼ਨ ਕਰੇਗਾ, ਉਹ ਗੁਰਾਂ ਦੇ ਦੀਵਾਨ ਦਾ ਦਰਸ਼ਨ ਕਰੇਗਾ। ਜੋ ਇਸ਼ਨਾਨ ਕਰਕੇ ਉਸ ਜਗ੍ਹਾ ਬਾਣੀ ਪੜ੍ਹੇਗਾ, ਸੁਖਮਨੀ ਸਾਹਿਬ ਦਾ ਪਾਠ ਕਰੇਗਾ, 84 ਸੇ ਛੂਟੇਗਾ, ਗੁਰੂ ਦੇ ਚਰਨਾਂ ਵਿਖੇ ਨਿਵਾਸ ਕਰੇਗਾ। ਗੁਰੂ ਜੀ ਨਿਹਾਲ ਹੋਕਰ ਉਸ ਦਾ ਨਾਮ, ਉਸ ਦਾ ਜਨਮ ਮਰਨ ਸਫਲ ਕਰਨਗੇ। ਅਮਾਸਿਆ ਦੇ ਤੇ ਰਾਮਸਰ ਜੀ ਦੇ ਚਾਰ ਭਾਗ ਫਲ ਮਿਲੇਗਾ, ਸੰਪੂਰਨ ਇੱਛਾ ਪੂਰੀ ਹੋਵੇਗੀ, ਕੜਾਹ ਪੂਜਾ, ਅੰਨ ਧਨ ਤਿਲ ਕਾ ਮਾਨ ਫਲੇਗਾ। ਆਗੇ ਸਾਖੀ 39 ਚੱਲੀ। ਸੱਚੇ ਪਾਤਸ਼ਾਹ ਮਾਛੀਵਾੜੇ ਦੀਵਾਨ ਲਗਾਇਆ, ਸਿੱਖ ਸੰਗਤ ਦਰਸ਼ਨ ਕਰਨੇ ਨੂੰ ਆਈ। ਸਿੱਖ ਅਰਜ਼ ਕੀਤੀ, ਸੱਚੇ ਪਾਤਸ਼ਾਹ ਜੀ, ਅਸੀਂ ਆਪਣੇ ਘਰੋਂ ਗ੍ਰੰਥ ਪੁਸਤਕਾਂ ਦਾ ਇੱਕ ਊਠ ਲੱਦ ਕੇ ਲਿਆਏ ਸਾਂ ਗੁਰੂ ਕੇ ਹਜ਼ੂਰ ਹਾਜ਼ਰ ਕਰਨ ਵਾਸਤੇ। ਉਹ ਊਠ ਸਾਡਾ ਰਾਹ ਵਿੱਚ ਮੁਸਲਮਾਨਾਂ ਖੋਹ ਲਿੱਤਾ ਹੈ, ਲੈ ਕੇ ਨੱਸ ਭੱਜ ਗਏ ਹੈ। ਬਚਨ ਕੀਤਾ, ਮੌਤ ਕਾ ਪਿਆਲਾ ਉਹਨਾਂ ਪੀਤਾ ਹੈ, ਹੁਣ ਤੁਰਕਾਂ ਦਾ ਕੁਛ ਨਹੀਂ ਰਹਿਣਾ। ਸ਼ਬਦ ਰਾਮ ਗਾਇਓ ਰਾਵਣ ਗਾਇਓ, ਜਾਕੋ ਬਹੁ ਪਰਵਾਰੋ, ਕਹੋ ਨਾਨਕ ਥਿਰ ਕੁਛ ਨਹੀਂ ਸੁਪਨੇ ਜਿਉ ਸੰਸਾਰ। ਜਿਨ੍ਹਾਂ ਨੇ ਗੁਰੂ ਕੀ ਬਾਣੀ ਦੀ ਬੇਅਦਬੀ ਕੀਤੀ ਹੈ, ਗੁਰਾਂ ਦੀ ਅਵਗਿਆ ਕੀਤੀ ਹੈ, ਉਹਨਾਂ ਨੇ ਆਪਣੀ ਕੁੱਲ ਘਾਤ ਕੀਤੀ ਹੈ। ਸਿੱਖਾਂ ਅਰਜ਼ ਕੀਤੀ, ਸੱਚੇ ਪਾਤਸ਼ਾਹ ਜੀ, ਸਾਖੀਆਂ ਦੀ ਪੋਥੀ ਇੱਕ ਰਹੀ ਹੈ, ਜਿਹੜੀ ਮਾਤਾ ਗੰਗਾ ਜੀ ਨਾਲ ਗੋਸ਼ਟ ਹੋਈ ਸੀ।
ਔਰ ਹੋਰ ਗੁਰਾਂ ਦੀਆਂ ਕਥਾ ਵੀ ਹੈ। ਗੁਰਾਂ ਵਰ ਦਿੱਤਾ, ਆਪ ਪੜ੍ਹੋ, ਗ੍ਰੰਥੀ ਪਾਸੋਂ ਪੜ੍ਹਾਓ, ਇਹਨਾਂ ਵਿੱਚ ਗੁਰਾਂ ਦੀ ਕਲਾ ਰਹੇਗੀ। ਜੋ ਪੜ੍ਹੇ ਸੁਣੇਗਾ ਉਸ ਨੂੰ ਅਸ਼ਵਮੇਧ ਜੱਗ ਦਾ ਫਲ ਮਿਲੇਗਾ। ਜਿੱਥੇ ਇਸ ਦੀ ਕਥਾ ਹੋਵੇਗੀ ਉੱਥੋਂ ਅਸੀਂ ਆਪ ਕਥਾ ਸੁਣਿਆ ਕਰਾਂਗੇ, ਆਪ ਭਰੋਸਾ ਰੱਖੋ। ਬੋਲੋ ਜੀ ਸ਼੍ਰੀ ਵਾਹਿਗੁਰੂ। ਅੱਗੇ ਸਾਖੀ 40 ਚੱਲੀ। ਸਿੱਖਾਂ ਗੁਰੂ ਜੀ ਪਾਸ ਬੇਨਤੀ ਕੀਤੀ ਔਰ ਕਿਹਾ, ਸੱਚੇ ਪਾਤਸ਼ਾਹ, ਸਿੱਖ ਸਿੱਖਣੀ ਇੱਕ ਗੁਰੂ ਕੋਲ ਅੰਮ੍ਰਿਤ ਛਕਿਆ ਹੈ, ਉਹ ਗੁਰੂ ਭਾਈ ਹੋ ਕੇ ਨਾ। ਬਚਨ ਹੁਆ, ਇੱਕ ਛੋੜ ਦੂਜੇ ਲੱਗੇ ਡੁੱਬਸੇ ਵਣਜਾਰਿਆ। ਉਹਨਾਂ ਸਿੱਖਾਂ ਪੁੱਤਾਂ ਭਾਈਆਂ ਪਾ ਇੱਕੋ ਜਿਹਾ ਦਿਲੋਂ ਸੁੱਧ ਭਾਵਨਾ ਰੱਖੇ, ਮਾਤਾ ਪਿਤਾ ਦੀ ਬਿੰਦ ਥੀ ਭੈਣ ਭਰਾ ਉਪਜਤੇ ਹੈ। ਭੈਣ ਦੀ ਨਿਗਾਹ ਭੈਣ ਬੰਨੇ ਰੱਖੇ, ਮਾਤਾ ਦੀ ਨਿਗਾਹ ਮਾਤਾ ਵਿੱਚ ਰੱਖੇ, ਫਿਰ ਕੋਈ ਦੋਸ਼ ਨਹੀਂ। ਤੀਵੀਂ ਖਾਵੰਦ ਅੱਗੇ ਪਿੱਛੇ ਅੰਮ੍ਰਿਤ ਛਕੋ, ਇਕੱਠਾ ਨਹੀਂ ਛਕਣਾ। ਇੰਨਾ ਵਾਕ ਸੁਣ ਕੇ ਸਿੱਖਾਂ ਮਨਜ਼ੂਰ ਕੀਤਾ। ਬ੍ਰਾਹਮਣ ਸੁਣ ਕੇ ਲੱਗੇ ਵਿਖੇਪ ਕਰਨ, ਸਿੱਖਾਂ ਨਾਲ ਆਪਸ ਵਿੱਚ ਲੜਾਈ ਕਰਨ ਲੱਗ ਪਏ। ਸਿੱਖਾਂ ਗੁਰੂ ਅੱਗੇ ਫਰਿਆਦ ਕੀਤੀ। ਗੁਰਾਂ ਪੁੱਛਿਆ, ਤੁਸੀਂ ਕਿਉਂ ਲੜਦੇ ਹੋ? ਸੱਚੇ ਪਾਤਸ਼ਾਹ, ਗੁਰੂ ਕੀ ਬੇਅਦਬੀ ਕਰਦੇ ਹੈ, ਗੁਰੂ ਗ੍ਰੰਥ ਸਾਹਿਬ ਜੀ ਨੂੰ ਮੱਥਾ ਨਹੀਂ ਟੇਕਦੇ, ਭੋਗ ਦਾ ਵਰਤਾਰਾ ਨਹੀਂ ਲੈਂਦੇ ਤੇ ਨਾ ਖਾਂਦੇ ਹੈ। ਬਚਨ ਹੁਆ, ਜਿਨ੍ਹਾਂ ਜੂਠ ਖਾਧੀ ਹੈ ਉਹਨਾਂ ਦੀ ਮੱਤ ਮਾਰੀ ਜਾਂਦੀ ਹੈ। ਇਹ ਜਦ ਇਕੱਠੇ ਬੈਠਦੇ ਹੈ ਤਦ ਇਕੱਠੇ ਹੋ ਕੇ ਨਾੜੀ ਮਾਰਦੇ ਹੈ, ਜੂਠ ਸੂਚ ਦਾ ਪਰਹੇਜ਼ ਨਹੀਂ ਰੱਖਦੇ। ਇਹਨਾਂ ਨੇ ਕਦੀ ਆਪਣੇ ਇਸ਼ਟ ਨੂੰ ਸੀਸ ਨਹੀਂ ਨਿਵਾਇਆ। ਗੀਤਾ ਭਗਵਤ ਆਦਿ ਕਥਾ ਕਰਦੇ ਹੈ ਤੇ ਪੱਤਰੇ ਚੁੱਕ ਕੇ ਮੱਥੇ ਨਾਲ ਲਾ ਛੱਡਦੇ ਹੈ। ਸਿੱਖੋ, ਤੁਸੀਂ ਇਹਨਾਂ ਦਾ ਸਤਸੰਗ ਛੋੜ ਦੇਵੋ। ਜਿਹੜਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਸੀਸ ਨਾ ਨਿਵਾਵੇਗਾ ਉਸ ਨੂੰ ਤੁਸੀਂ ਤੁਰਕ ਸਮਝੋ ਔਰ ਤੁਰਕ ਦੇ ਬੀਜ ਥੀਂ ਪੈਦਾ ਹੁਆ ਹੋਵੇਗਾ ਔਰ ਉਸ ਨੂੰ ਤੁਸੀਂ ਤੁਰਕ ਸਮਝੋ, ਉਸਕੋ ਦਾਨ ਦੇਣਾ ਬਹੁਤ ਦੋਸ਼ ਹੈ। ਜੋ ਕੋਈ ਆਪਣੇ ਮਾਂ-ਬਾਪ ਦੀ ਨਿੰਦਾ ਕਰੇ, ਆਪਣੇ ਗੁਰੂ ਦੀ ਨਿੰਦਾ ਕਰੇ, ਉਸ ਦਾ ਦਰਸ਼ਨ ਕਰਨਾ ਮਹਾਪਾਪ ਹੈ। ਗੁਰੂ ਗ੍ਰੰਥ ਸਾਹਿਬ ਜੀ ਸਿਰ ਗੁਰੂਆਂ ਦਾ ਗੁਰੂ ਹੈ। ਫਿਰ ਮਹਾਰਾਜ ਜੀ ਸ਼ਬਦ ਕਿਹਾ, ਲੂਣ ਹਰਾਮੀ ਗੁਨਾਹਗਾਰ ਪਿੱਛੋਂ ਪਛਤਾਏ, ਚਾਰੋਂ ਦਿਸ਼ਾ ਮੇਂ ਜਾਏ ਵੋ ਪਰ ਧੋਖੇ ਖਾਏ। ਸਿੱਖਾਂ ਅਰਜ਼ ਕਰੀ, ਜੀ ਗੁਰਮੁਖੀ ਦੀ ਨਿੰਦਿਆ ਕਰਦੇ ਹਨ, ਸੰਸਕ੍ਰਿਤੀ ਦੇਵ ਬਾਣੀਆਂ ਦੇਵਤਾ ਦੀ ਆਖਦੇ ਹਨ।
ਬਚਨ ਹੋਇਆ, ਸੰਸਕ੍ਰਿਤੀ ਦੇਵਤਿਆਂ ਦੀ ਆਰਾਧਨਾ ਕਰਕੇ ਪ੍ਰਗਟ ਹੋਈ ਹੈ। ਗੁਰਮੁਖੀ ਸਿੱਖਾਂ ਪਿਆਰਿਆਂ ਕੇ ਪ੍ਰੇਮ ਵਾਸਤੇ ਪ੍ਰਗਟ ਹੋਈ ਹੈ। ਦੇਵਤੇ ਅਵਤਾਰਾਂ ਕੋ ਪੂਜਤੇ ਹੈ, ਅਵਤਾਰ ਦੇਵਤਿਆਂ ਕੋ ਤੁੱਛ ਜਾਣਤੇ ਹੈ। ਸਿੱਖੋ, ਪਰਮੇਸ਼ਵਰ ਸਰਬੱਗ ਹੈ, ਦੇਵਤੇ ਅਲਪੱਗ ਹੈ। ਸ੍ਰੀ ਗੁਰੂ ਨਾਨਕ ਜੀ ਸਰਬੱਗ ਹੈ, ਐਸਾ ਜਾਣ ਕੇ ਗੁਰਮੁਖੀ ਰਚੀ ਹੈ। ਤੁੱਛ ਮੱਤ ਵਾਲੇ ਪਸ਼ੂ ਮਨੁੱਖ ਹੈ ਔਰ ਮਨੁੱਖ ਬਾਣੀ ਆਖਦੇ ਹੈ, ਇਹ ਦੇਵੀ ਬਾਣੀ ਹੈ। ਗੁਰਮੁਖੀ ਅੱਖਰ ਸੁਖਾਲੇ ਹੈ। ਗੁਰੂ ਜੀ ਮਾਈਆਂ ਬੀਬੀਆਂ ਬਾਲਕਾਂ ਦੇ ਸੁੱਖ ਲਈ ਇਹ ਗੁਰਮੁਖੀ ਅੱਖਰ ਬਣਾਏ ਹੈ। ਕਲਯੁਗੀ ਜੀਵਾਂ ਦੇ ਉਧਾਰ ਲਈ ਮੁਕਤ ਭੁਗਤ ਦੇਵਨੇ ਵਾਲੇ ਹੈ। ਆਪ ਇਸ ਪਰ ਭਰੋਸਾ ਰੱਖੋ, ਇਹ ਸੰਸਾਰ ਤੋਂ ਪਾਰ ਕਰਨਗੇ। ਔਰ ਇਹ ਵਾਰਤਾ ਹੋਈ ਰਹੀ ਸੀ ਜੋ ਇੱਕ ਦੋ ਸਿੰਘ ਗੁਰੂ ਜੀ ਪਾਸ ਆਏ ਔਰ ਕਿਹਾ, ਜੀ ਮੈਂ ਭੁੱਲ ਕੇ ਤੁਰਕ ਦੇ ਹੱਥੋਂ ਪਾਣੀ ਪੀ ਲਿੱਤਾ ਹੈ। ਦੂਸਰੇ ਸਿੰਘ ਨੇ ਕਿਹਾ, ਜੀ ਹੁੱਕੇ ਪੀਣ ਵਾਲੇ ਦੇ ਹੱਥੋਂ ਪਾਣੀ ਪੀਤਾ ਗਿਆ, ਤੁਸੀਂ ਇਸ ਦਾ ਕੋਈ ਉਪਾਅ ਦੱਸੋ। ਗੁਰੂ ਜੀ ਨੇ ਕਿਹਾ, ਇਹਨਾਂ ਨੂੰ ਕੇਸਾਂ ਸਣੇ ਇਸ਼ਨਾਨ ਕਰਾਓ, ਪੰਜ ਪਾਠ ਜਾਪ ਸਾਧ ਦੇ ਕਰਾਓ, ਗੁਰ ਕੇ ਸਿੱਖਾਂ ਦੀ ਸੇਵਾ ਕਰੋ, ਇਸ ਦੀ ਤਨਖਾਹ ਬਖਸ਼ ਦੇਵੋ ਜੀ। ਸਿੱਖਾਂ ਬਖਸ਼ ਦਿਆ ਔਰ ਇਹ ਵੀ ਪੁੱਛਿਆ, ਸੱਚੇ ਪਾਤਸ਼ਾਹ, ਮਾਸ ਸ਼ਰਾਬ ਦਾ ਵੀ ਕੋਈ ਦੋਸ਼ ਹੈ? ਮਾਸ ਸ਼ਰਾਬ ਪੀਣ ਵਾਲੇ ਦੇ ਹੱਥੋਂ ਕਦੇ ਦਾਨ ਨਹੀਂ ਲੱਗਦਾ। ਮਾਸ ਸ਼ਰਾਬ ਰਾਖਸ਼ੀ ਵਿਸ਼ਈਆਂ ਦਾ ਆਹਾਰ ਹੈ, ਧਨ ਦਾ ਤੇ ਇੱਜ਼ਤ ਦਾ ਨੁਕਸਾਨ ਕਰਦੀ ਹੈ। ਸੰਤਾਂ ਭਗਤਾਂ ਪਰਮੇਸ਼ਵਰ ਦੇ ਪਿਆਰਿਆਂ ਨੂੰ ਦੋਸ਼ ਹੈ। ਜੇ ਰਤੁ ਲਗੇ ਕਪੜੈ ਜਾਮਾ ਹੋਇ ਪਲੀਤੋ, ਜੋ ਰਤੁ ਪੀਵੇ ਮਾਨਸਾ ਤਿਨ ਕੋ ਨਿਰਮਲ ਚੀਤੋ। ਜੋ ਕੋਈ ਇਸ ਬਾਣੀ ਪਰ ਭਰੋਸਾ ਰੱਖੇਗਾ ਸੋ ਜੀਵਨੀ ਮੁਕਤ ਹੋਵੇਗਾ। ਬੋਲੋ ਜੀ ਸ੍ਰੀ ਵਾਹਿਗੁਰੂ। ਅੱਗੇ ਸਾਖੀ 41 ਚੱਲੀ। ਗੁਰੂ ਸੱਚੇ ਪਾਤਸ਼ਾਹ ਕਲਗੀਧਰ ਪੰਥ ਕਾ ਵਾਲੀ ਜਗਤ ਗੁਰੂ ਮਨੂ ਮਾਜਰੇ ਦੀ ਰਿਆਸਤ ਵਿਖੇ ਗਏ ਔਰ ਦੀਵਾਨ ਲਗਾਏ। ਸਿੱਖਾਂ ਅਰਜ਼ ਕੀਤੀ, ਜੀ ਸਾਡੇ ਪਿੰਡ ਵਿਖੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨਹੀਂ ਹੈ। ਪਿੰਡ ਵਿੱਚ ਲੜਾਈ ਝਗੜਾ, ਮਾਦੰਗੀ, ਤਾਪ ਬੁਖਾਰ ਰਹਿੰਦਾ ਹੈ। ਸੱਚੇ ਪਾਤਸ਼ਾਹ ਜੀ, ਸਾਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਬਖਸ਼ੋ। ਮਹਾਰਾਜ ਜੀ ਕਿਹਾ, ਧਰਮਸਾਲ ਬਣਵਾਓ, ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇਵਾਂਗੇ। ਧਰਮਸਾਲ ਬਣਵਾਈ, ਗੁਰੂ ਗ੍ਰੰਥ ਸਾਹਿਬ ਜੀ ਦਾ ਦੀਵਾਨ ਲਗਾਇਆ। ਸਿੱਖ ਲੱਗੇ ਪਾਠ ਕਰਨ, ਭੋਗ ਪਾਉਣ, ਕੜਾਹ ਪ੍ਰਸ਼ਾਦ ਵਰਤਾਉਣ। ਜਿਤਨਾ ਰੋਗ ਪੀੜਾ ਲਗਾਈ ਸੀ ਸਭ ਦੂਰ ਹੋ ਗਈ। ਸਿੱਖਾਂ ਅਰਜ਼ ਕੀਤੀ, ਭਗਵਾਨ ਗੀਤਾ, ਮਹਾਭਾਰਤ, ਹੋਰ ਪੁਰਾਣ ਸ਼ਾਸਤਰ ਕਈ ਪਏ ਹੈ, ਨਾ ਕੋਈ ਪੂਜਦਾ ਹੈ, ਨਾ ਮੱਥਾ ਟੇਕਦਾ ਹੈ।
ਬਚਨ ਕੀਤਾ, ਸਿੰਘੋ, ਵਸ਼ਿਸ਼ਟ ਹੋਰ ਚਾਰੇ ਵੇਦ ਆਤਮ ਬੋਧੀ ਹੈ ਔਰ ਸ਼ਾਸਤਰ ਕਈ ਪਏ ਹੈ, ਨਾ ਭਗਵਾਨ ਗੀਤਾ ਮਹਾਭਾਰਤ ਹੋਰ ਪੁਰਾਣ ਸ਼ਾਸਤਰ ਕਈ ਪਏ ਹੈ, ਨਾ ਕੋਈ ਪੂਜਦਾ ਹੈ, ਨਾ ਮੱਥਾ ਟੇਕਦਾ ਹੈ। ਬਚਨ ਕੀਤਾ, ਸਿੰਘੋ, ਵਸ਼ਿਸ਼ਟ ਹੋਰ ਚਾਰੇ ਵੇਦ ਆਤਮ ਬੋਧੀ ਹੈ ਔਰ ਸ਼ਾਸਤਰ ਪੁਰਾਣ ਜਿਤਨੇ ਹਨ, ਰਾਜਿਆਂ ਗ੍ਰਹਿਸਤੀਆਂ ਵਿਸ਼ਿਆਂ ਕੇ ਹਨ ਚਰਿੱਤਰ ਔਰ ਉਹਨਾਂ ਕੇ ਹੀ ਪ੍ਰਸੰਨ ਕਰਨੇ ਲਈ ਉਚਾਰਨ ਕੀਏ ਹੈ। ਆਪਣੀ ਉਪਜੀਵਿਕਾ ਲਈ ਵਿਸ਼ਿਆਂ ਨੇ। ਸੁਣਨ ਵਿਸ਼ਈ ਤੇ ਪੜ੍ਹਨ ਵਿਸ਼ਈ, ਇਸ ਕਰਕੇ ਇਹਨਾਂ ਦੀ ਪੂਜਾ ਘੱਟ ਹੁੰਦੀ ਹੈ। ਸਿੱਖੋ, ਉਹਨਾਂ ਵਿੱਚ ਜੀਵਾਂ ਦੀ ਵਡਿਆਈ ਤੇ ਜਸ ਵਿਸ਼ੇ ਵਿਕਾਰਾਂ ਦੀਆਂ ਬਾਤਾਂ ਹੀ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕੀ ਬਾਣੀ ਕੇਵਲ ਪਰਮੇਸ਼ਵਰਮਈ ਹੈ, ਨਿਰਗੁਣ ਸਰਗੁਣ ਰੂਪੀ ਬਾਣੀ ਹੈ। ਜਿਸ ਭਗਤ ਕੋ ਸਰਗੁਣ ਰੂਪ ਪਰਮੇਸ਼ਵਰ ਕਾ ਦਰਸ਼ਨ ਹੁਆ ਹੈ, ਉਸੇ ਦੀ ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕੀ ਵਿਖੇ ਹੈ। ਇਤੋ ਤਨੇ ਲਾਗੇ ਬਾਣੀਆਂ, ਸੁਖ ਹੋਵੇ ਸੇਵ ਕਮਾਣੀਆਂ, ਸਭ ਦੁਨੀਆ ਆਵਣ ਜਾਣੀਆਂ, ਤਾਹੀ ਪੜਨੇ ਸੇ ਅਨੇਕ ਕਾਰਜ ਜੀਵੋ ਕੇ ਰਾਸ ਕੀਏ ਹੈਂ। ਹੇ ਸਿੱਖੋ, ਗੁਰੂ ਗ੍ਰੰਥ ਸਾਹਿਬ ਮੇਂ ਔਰ ਪਰਮੇਸ਼ਵਰ ਮੇਂ ਭੇਦ ਨਹੀਂ ਜਾਣਨਾ। ਗੁਰੂ ਗ੍ਰੰਥ ਸਾਹਿਬ ਜੀ ਕੀ ਨਿੰਦਿਆ ਕਰਨੇ ਸੇ ਦੀਨ ਦੁਨੀਆ ਵਿਖੇ ਮੂੰਹ ਕਾਲਾ ਹੁੰਦਾ ਹੈ। ਸ਼ਬਦ ਅਰੜਾਵੇ ਬਿਲਲਾਵੇ ਨਿੰਦਕ, ਪਾਰਬ੍ਰਹਮ ਪਰਮੇਸ਼ਵਰ ਵਿਸਰਿਆ, ਆਪਣਾ ਕੀਤਾ ਪਾਵੇ ਨਿੰਦਕ। ਤੁਰਕਾਂ ਗੁਰੂ ਕੀ ਬਾਣੀ ਪੜ੍ਹਨੇ ਵਾਲੇ ਸਿੱਖ ਨੂੰ ਦੁਖਾਇਆ ਹੈ, ਉਹਨਾਂ ਆਪਣਾ ਰਾਜ ਗਵਾ ਲਿੱਤਾ ਹੈ। ਸਿੱਖਾਂ ਅਰਜ਼ ਕੀਤੀ, ਸੱਚੇ ਪਾਤਸ਼ਾਹ ਜੀ, ਹੁਕਮ ਦੇਵੋ ਤਾਂ ਅਸੀਂ ਦਿੱਲੀਓਂ ਸੰਗਤ ਕੱਢ ਦਈਏ, ਤੁਸੀਂ ਆਪ ਰਾਜ ਕਰੋ। ਬਚਨ ਕੀਤਾ, ਗੁਰੂ ਤੇਗ ਬਹਾਦਰ ਜੀ ਦਾ ਹੁਕਮ ਹੈ, ਤੁਰਕਾਂ ਦੀ ਸਫਾ ਟੋਪੀ ਵਾਲੇ ਉਠਾਵਣਗੇ, ਧਰਤੀ ਦਾ ਰਾਜ ਉਹ ਕਰਨਗੇ। ਧਰਤੀ ਤੇ ਇੱਕ ਰਾਜ ਨਹੀਂ ਰਹਿੰਦਾ। ਕਲਯੁਗ ਦੇ ਰਾਜੇ ਅਨਿਆਈ ਹੈ, ਅਨਿਆਈ ਸੇ ਰਾਜ ਡੂਬਤਾ ਹੈ, ਨਿਆਈ ਸੇ ਧਰਮ ਸੇ ਰਾਜ ਚਲਤਾ ਹੈ। ਸਾਡੇ ਸਿੱਖ ਪੰਜਾਬ ਦਾ ਰਾਜ ਕਰਨਗੇ ਔਰ ਸਰਬ ਖਾਲਸਾ ਦਿਨੋਂ ਦਿਨ ਬਲ ਧਾਰ ਕੇ ਚਾਰੋਂ ਤਰਫ ਆਨੰਦ ਕਰੇਗਾ। ਨੌਕਰੀ ਔਰ ਸੁਦਾਗਰੀ ਔਰ ਜ਼ਿੰਮੇਦਾਰੀ ਖਾਲਸਾ ਕਰੇਗਾ। ਸਾਰੀ ਪ੍ਰਿਥਵੀ ਤੇ ਖਾਲਸਾ ਰਹੇਗਾ। ਬ੍ਰਾਹਮਣ, ਖੱਤਰੀ, ਸਾਧ, ਸੰਤਾ, ਗ੍ਰਹਿਸਤੀ ਚਾਰ ਵਰਨੋਂ ਨੇ ਮਿਲ ਕੇ ਅਰਜ਼ ਕੀਤੀ, ਸੱਚੇ ਪਾਤਸ਼ਾਹ, ਆਪ ਕੇ ਸਿੱਖ ਗੰਗਾ, ਗੋਦਾਵਰੀ, ਕਾਸ਼ੀ ਕਿਉਂ ਨਹੀਂ ਜਾਂਦੇ ਸੀ? ਬਚਨ ਹੋਇਆ ਕਿ ਕਤ ਜਾਈਏ ਰੇ ਕਰ ਲਾਗੋ ਰੰਗ। ਸਾਡੇ ਸਿੱਖਾਂ ਸੰਤਾਂ ਕੋ ਸਭ ਕੁਝ ਨਜ਼ਰ ਆਉਂਦਾ ਹੈ। ਗੰਗਾ, ਗਿਆ ਤੀਰਥ ਸਭ ਹਰਿਸਰ, ਤਰਨ ਤਾਰਨ, ਅੰਮ੍ਰਿਤਸਰ ਵਿੱਚ ਆਣ ਰਹੇ ਹੈ। ਕੱਚੇ ਲੋਕ ਭੁੱਲਣਗੇ, ਪਰਮੰਡਲ ਗੰਗਾ ਗਿਆ ਜਿਹੜੇ ਜਾਣਗੇ, ਸੋ ਅਕਾਲ ਪੁਰਖ ਦੀ ਦਰਗਾਹੋਂ ਧੱਕੇ ਖਾਣਗੇ।
ਸਿੱਖੋ, ਉੱਥੇ ਫੁੱਲ ਨਹੀਂ ਲੈ ਜਾਣੇ, ਉੱਥੇ ਗਤੀ ਕਿਸੇ ਦੀ ਨਹੀਂ ਹੁੰਦੀ। ਜਿਸ ਦਾ ਪਹਿਰਾ ਹੁੰਦਾ ਹੈ, ਉਸ ਨੂੰ ਗਤੀ ਦੀ ਖਬਰ ਰੱਖਣੀ ਪੈਂਦੀ ਹੈ। ਸਿੱਖੋ, ਕਲਯੁਗ ਵਿਖੇ ਹੋਰਨਾਂ ਦੇਵਤਿਆਂ, ਤੀਰਥਾਂ, ਸ਼ਾਸਤਰਾਂ ਕਾ ਪਹਿਰਾ ਹਟ ਗਿਆ ਹੈ। ਉਹਨਾਂ ਦੇ ਭਰਵਾਸੇ ਸੰਸਾਰ ਕਰਮ ਕਰਦਾ ਹੈ ਤੇ ਗਤੀ ਨਹੀਂ ਹੁੰਦੀ। ਕਲਯੁਗ ਮੇਂ ਸ੍ਰੀ ਗੁਰੂ ਨਾਨਕ ਜੀ ਉਹਨਾਂ ਦਸਾਂ ਅਵਤਾਰਾਂ ਦਾ ਪਹਿਰਾ ਹੈ। ਜੋ ਇਹਨਾਂ ਦਾ ਹੁਕਮ ਮੰਨੇਗਾ, ਤਿਨ ਕੀ ਸੁਦਗਤੀ ਉਪੇਗੀ। ਰਾਮਕਲੀ ਮਹੱਲਾ ਪੰਜਵਾਂ। ਤੀਰਥ ਨਾਇ ਨਾ ਉਤਰਸੇ ਮੈਲੋ, ਕਰਮ ਧਰਮ ਸਭ ਹਉਮੈ ਫੈਲੋ। ਲੋਕ ਪਚਾਰੇ ਗਤੀ ਨਹੀਂ ਹੋਈ, ਨਾਮ ਬਿਹੁਣੇ ਚਲਸੇਹਿ ਰੋਈ। ਬਿਨੁ ਹਰਿ ਨਾਮ ਨਾ ਟੁੱਟਸੀ ਪਟਲ, ਸੋਧੇ ਸ਼ਾਸਤਰ ਸਿਮਰਿਤੀ ਸਗਲ। ਅੱਗੇ ਸਾਖੀ 42ਵੀਂ ਚੱਲੀ। ਗੁਰੂ ਸੱਚੇ ਪਾਤਸ਼ਾਹ ਜਮਨਾ ਕਿਨਾਰੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕੀ ਕਥਾ ਕਰੀ। ਸ਼ਬਦ ਦਾ ਪ੍ਰਸੰਗ ਆਇਆ, ਪਰ ਤ੍ਰਿਏ ਰੂਪ ਨਾ ਪੇਖੇ ਨੇਤਰ, ਸਾਧ ਕੀ ਟਹਿਲ ਸਤਸੰਗ ਹੇਤ। ਇਹ ਬਚਨ ਸੁਣ ਕੇ ਦੋ ਸਿੱਖ ਖੜੇ ਹੋ ਗਏ। ਹੇ ਗੁਰੂ ਜੀ, ਸੰਗ ਕੁਸੰਗ ਦੇ ਪਾਪੋਂ ਬਖਸ਼ ਲੋ ਜੀ। ਤਾਂ ਬਚਨ ਹੋਇਆ, ਸੱਚ ਕਹੋ ਤਾਂ ਬਖਸ਼ੇ ਜਾਵਾਂਗੇ। ਇੱਕ ਨੇ ਕਿਹਾ, ਮੈਂ ਬ੍ਰਾਹਮਣੀ ਵਿਧਵਾ ਸੀ, ਉਸ ਨੂੰ ਆਪਣੇ ਘਰ ਲੈ ਆਂਦਾ, ਤੇ ਦੂਜੇ ਨੇ ਕਿਹਾ, ਜੀ ਮੈਂ ਨੈਣ ਆਪਣੇ ਘਰ ਆਂਦੀ ਹੈ। ਬਚਨ ਹੋਇਆ, ਸਿੱਖੋ, ਤੁਸਾਂ ਕਿਸ ਦਾ ਕੁਸੰਗ ਕੀਆ ਹੈ? ਗੁਰੂ ਜੀ ਭਾਗਵਤ ਦੀ ਕਥਾ ਪੰਡਤ ਸੇ ਕਰਾਈ ਸੀ, ਉਸ ਤੋਂ ਸੁਣਿਆ ਸੀ, ਦੈਂਤਾਂ ਦਾ ਗੁਰੂ ਸ਼ੁਕਰ ਦੀ ਬੇਟੀ, ਜਿਸ ਦਾ ਦੇਵ ਜਾਨਕੀ ਨਾਮ ਸੀ, ਪਾਂਡਵਾਂ ਦੇ ਵੱਡਿਆਂ ਛਤਰੀਆਂ ਉਸ ਨੂੰ ਗ੍ਰਹਿਣ ਕੀਆ ਸੀ। ਉਸ ਤੋਂ ਪਾਂਡਵ ਰਾਜੇ ਸ਼ੁਕਰ ਬ੍ਰਾਹਮਣ ਦੇਵਤੇ ਹੁਏ। ਜਦ ਇਹ ਬਾਤ ਸੁਣੀ, ਤਬ ਮੇਰਾ ਮਨ ਨਿਰਭੈ ਹੁਆ। ਨਾਲੇ ਕਥਾ ਵਿੱਚੋਂ ਅਸਾਂ ਸੁਣਿਆ ਸੀ, ਜਦ ਇਸਤਰੀ ਮਨੁੱਖ ਦਾ ਪੱਲਾ ਫੜੇ ਔਰ ਉਸਕੋ ਪੁਰਸ਼ ਗ੍ਰਹਿਣ ਨਾ ਕਰੇ, ਤਾਂ ਬ੍ਰਹਮ ਹੱਤਿਆ ਕਾ ਪਾਪ ਹੈ। ਇੱਕ ਰੋਜ਼ ਇਸ ਬ੍ਰਾਹਮਣੀ ਨੇ ਤੇ ਨੈਣ ਨੇ ਸਾਡਾ ਪੱਲਾ ਪਕੜਿਆ ਸੀ, ਇਸੀ ਪਾਪ ਸੇ ਡਰ ਕਰ ਗ੍ਰਹਿਣ ਕੀਆ ਸੀ। ਮੈਂ ਲਿਹਾਜ਼ ਕੇ ਮਾਰੇ ਇਹ ਕਰਮ ਕੀਆ ਹੈ। ਖਾਲਸਾ ਜੀ, ਵਿਧਵਾ ਇਸਤਰੀ ਜਬ ਗ੍ਰਹਿਣ ਕਰੋ, ਚਾਦਰ ਪਾ ਕੇ, ਆਨੰਦ ਪੜ੍ਹਾ ਕੇ, ਗੁਰੂ ਗ੍ਰੰਥ ਸਾਹਿਬ ਜੀ ਦੇ ਸਮੁਖ ਬੈਠ ਕੇ, ਕੜਾਹ ਪ੍ਰਸ਼ਾਦ ਕਰਾ ਕੇ, ਅਰਦਾਸਾਂ ਸੋਧ ਕੇ ਫੇਰ ਅੰਗੀਕਾਰ ਕਰੋ, ਤਬ ਰਾਜ ਡੰਡ ਧਰਮ ਡੰਡ ਸੇ ਬਚੋਗੇ। ਇਤਨੀ ਵਾਰਤਾ ਸੁਣ ਕਰ ਇੱਕ ਸਿੰਘ ਬੋਲ ਉੱਠਿਆ, ਮਹਾਰਾਜ, ਮੈਨੂੰ ਵੀ ਬਖਸ਼ੋ, ਮੈਂ ਕਾਮ ਦੇ ਵਸ ਹੁਆ ਹੁਆ ਹਰੀਜਨ ਇਸਤਰੀ ਨੂੰ ਅੰਗੀਕਾਰ ਕੀਆ ਹੈ। ਸਾਹਿਬਾ ਬਚਨ ਕੀਤਾ, ਕਾਮ ਦੇ ਵਸ ਹੋ ਕੇ ਆਪਣਾ ਧਰਮ ਛੋੜਨਾ ਅੱਛਾ ਨਹੀਂ ਕੀਆ, ਪਰ ਅੱਛਾ ਤੇਰੀ ਔਲਾਦ ਮਜ਼੍ਹਬੀ ਸਿੰਘ ਪੈਦਾ ਹੋਵੇਗੀ, ਗੁਰੂ ਕੀ ਸੇਵਾ ਕਰੇਗੀ, ਝਾੜੂ ਦੇਵੇਗੀ, ਸੰਤਾਂ ਦੀ ਚਰਨ ਧੂੜ ਨਾਲ ਤੇਰੀ ਗਤੀ ਹੋਵੇਗੀ।
ਅੱਗੇ ਤੋਂ ਇਸ ਦਾ ਸੰਗ ਛੱਡ ਦੇ ਤੇ ਗੁਰਾਂ ਦੇ ਮਨਮੁਖ ਖੜਾ ਹੋ ਕੇ ਬਖਸ਼ਾ ਲਵੋ। ਅੱਗੇ ਵਾਸਤੇ ਨਸੀਹਤ ਸਮਝੋ, ਐਸਾ ਕੰਮ ਨਹੀਂ ਕਰਨਾ। ਹਿੰਦੂ ਧਰਮ ਵਿੱਚ ਇਸਤਰੀਆਂ ਦਾ ਘਾਟਾ ਨਹੀਂ, ਬੇਸ਼ੱਕ ਚਾਦਰ ਪਾ ਕੇ ਗ੍ਰਹਿਣ ਕਰ ਲਵੋ। ਸਿੱਖਾਂ ਬਚਨ ਕੀਤਾ, ਮਹਾਰਾਜ ਜੀ, ਭਾਗਵਤ ਵਿੱਚ ਕੀ ਕੀ ਵਾਰਤਾ ਕਹੀਆਂ ਹੈ? ਸਾਹਿਬਾ ਹੁਕਮ ਕੀਤਾ, ਭਾਗਵਤ ਤੋਂ ਕੁੱਲ 4 ਸ਼ਲੋਕ ਹੈ। ਵਿਸ਼ਈਆਂ ਨੇ ਆਪਣੀ ਬਦਨਾਮੀ ਧੋਣ ਪਿੱਛੇ ਭਾਗਵਤ ਮੂਹਰੇ ਰੱਖ ਦਿੱਤਾ ਹੈ, ਦੇਖ ਲਵੋ, ਔਰ ਦੇਵਤਿਓ ਕੀ ਨਿੰਦਾ ਕਰਨੀ ਸ਼ੁਰੂ ਕਰ ਦਿੱਤੀ ਹੈ। ਕ੍ਰਿਸ਼ਨ ਜੀ ਜਲ ਵਿਖੇ ਖਲ ਵਿਖੇ ਤੁਰੇ ਜਾਂਦੇ ਇਹੀ ਕਰਮ ਕਰਦੇ ਰਹੇ ਹੈ। ਮੂਰਖਾਂ ਨੇ ਇਹ ਬਚਨ ਮਾਨ ਦਿਏ ਹੈ। ਆਪ ਬਚਨ ਸਮਝੋ, ਪੁੱਤ ਕੇ ਸਾਹਮਣੇ ਮਾਤਾ ਪਿਤਾ ਭੋਗ ਕਰਦੇ ਕਿਸੇ ਨੇ ਦੇਖੇ ਹੈ? ਆਪ ਅੱਛੀ ਤਰ੍ਹਾਂ ਖਾਲਸਾ ਜੀ ਸਮਝੋ, ਕੇਵਲ ਵਿਸ਼ਈਓਂ ਕੀ ਭੁੱਲ ਹੈ, ਇਹ ਸਭ ਝੂਠ ਹੈ। ਪੜ੍ਹਨੇ ਸੁਣਨੇ ਵਾਲੇ ਸਾਰੇ ਨਰਕ ਨੂੰ ਜਾਵਣਗੇ ਜੇਕਰ ਸੱਚ ਹੁੰਦਾ। ਔਰ ਕ੍ਰਿਸ਼ਨ ਜੀ ਕਾ ਆਖਿਆ ਸਰਬ ਸੰਸਾਰ ਕਰਦਾ ਹੈ। ਉੱਤਮ ਲੋਕ ਵਿਦਵਾਨ ਕਈ ਤਰ੍ਹਾਂ ਪੂਜਾ ਕਰਦੇ ਹੈ, ਰਾਸ ਹੋਲੀ ਹੋਰ ਸਭ ਕਰਮ ਕਰਦੇ ਹੈ। ਕੋਈ ਨਗਨ ਹੋ ਕੇ ਬਾਜ਼ਾਰ ਵਿੱਚ ਜਲ ਵਿੱਚ ਕਿਸੇ ਦੇ ਦੇਖਦਿਆਂ ਆਪਣੀ ਪਰਾਈ ਇਸਤਰੀ ਪਰਦੇ ਤੋਂ ਬਿਨਾਂ ਮੂਰਖ ਵੀ ਨਹੀਂ ਭੋਗ ਕਰਦੇ। ਸਿੱਖੋ, ਕ੍ਰਿਸ਼ਨ ਭਗਵਾਨ ਜੀ ਕੋ ਬਿਆਸ ਤੇ ਸੁਖਦੇਵ ਜੀ ਨੇ ਪਸ਼ੂਆਂ ਜੈਸਾ ਸਿੱਧ ਕੀਆ ਹੈ। ਤੁਸੀਂ ਸਿੱਖੋ, ਗੁਰੂ ਗ੍ਰੰਥ ਸਾਹਿਬ ਜੀ ਕੀ ਬਾਣੀ ਸੁਣੋ, ਕਥਾ ਕਰੋ, ਸ਼ਾਂਤੀ ਆਵੇਗੀ। ਸਿੱਖਾਂ ਅਰਜ਼ ਕਰੀ, ਗੁਰੂ ਜੀ ਅੰਮ੍ਰਿਤਸਰ ਜੀ ਚੱਲੋ, ਦਰਸ਼ਨ ਕਰੀਏ, ਸਰੋਵਰ ਦਾ ਇਸ਼ਨਾਨ ਕਰੀਏ। ਬਚਨ ਹੁਆ, 4 ਯੋਜਨ ਸ਼ਹਿਰ ਬਸੇਗਾ, ਅੰਮ੍ਰਿਤਸਰ ਜੀ ਇਸ਼ਨਾਨ ਕਰਾਂਗੇ। ਸਿੱਖਾਂ ਬਚਨ ਕੀਤਾ ਔਰ ਕਿਹਾ, ਮਹਾਰਾਜ ਜੀ, ਤੁਰਕਾਂ ਦੀ ਫੌਜ ਆਈ ਹੈ ਆਪ ਸਾਥ ਯੁੱਧ ਕਰਨੇ ਨੂੰ, ਅਸੀਂ ਥੋੜੇ ਸਿੰਘ ਹਾਂ। ਬਚਨ ਕੀਤਾ, ਸਿੱਖੋ, ਧਤੂਰੇ ਦੇ ਪੱਤਰ ਲਿਆਓ ਕੋੜ ਕੇ, ਰੱਸਾ ਕੱਢੋ ਤੇ ਯੰਤਰ ਲਿਖੋ, ਸਰਬ ਸਿੰਘਾਂ ਦੇ ਗਲ ਬੰਨ੍ਹ ਦੇਵੋ। ਸਿੱਖਾਂ ਬਚਨ ਮੰਨ ਕੇ ਬੰਨ੍ਹ ਦਿਆ। ਹੁਕਮ ਹੁਆ, ਇੱਕ ਸਿੰਘ ਵਿੱਚ ਲੱਖ ਸਿੰਘ ਦਾ ਬਲ ਹੋਵੇਗਾ ਔਰ ਸ਼ੇਰ ਦੀ ਨਿਆਈ ਗੱਜੇਗਾ, ਕਿਧਰੇ ਹਾਰ ਨਾ ਆਵੇਗੀ। ਸਿੰਘ ਸਰਬ ਤਿਆਰ ਹੁਏ, ਲੱਗੇ ਯੁੱਧ ਕਰਨੇ। ਤੁਰਕਾਂ ਕੋ ਜੀਤ ਲਿਆ, ਸਭ ਨੱਸ ਗਏ। ਸਿੰਘਾਂ ਅਰਜ਼ ਕੀਤੀ, ਤੁਰਕ ਨੱਸ ਗਏ ਹੈ। ਗੁਰਾਂ ਬਚਨ ਕੀਤਾ, ਖਾਲਸਾ ਜੀ ਅੰਮ੍ਰਿਤ ਛਕ ਕੇ ਗੁਰੂ ਗ੍ਰੰਥ ਸਾਹਿਬ ਜੀ ਕੇ ਹਜ਼ੂਰ ਬੇਨਤੀ ਕਰਕੇ ਜਦ ਚੜ੍ਹਾਈ ਕਰੋਗੇ, ਕਿਧਰੇ ਹਾਰ ਨਾ ਆਵੇਗੀ। ਗੁਰੂ ਕੀ ਰਹਿਤ ਮਰਿਆਦਾ ਪਰ ਚੱਲੋ, ਭਰੋਸਾ ਰੱਖੋ।
ਉਹਨਾਂ ਪਰ ਗੁਰੂ ਜੀ ਪ੍ਰਸੰਨ ਹੋਣਗੇ। ਜਦੋਂ ਸਿੰਘ ਯੁੱਧ ਕਰਨਗੇ, ਅਪਸਰਾ ਬਿਮਾਨ ਲਈ ਖੜੀਆਂ ਰਹਿਣਗੀਆਂ। ਜਿਹੜਾ ਸਿੰਘ ਸ਼ਹੀਦੀ ਪਾਉਂਦਾ ਹੈ, ਵਿਮਾਨ ਪਰ ਚੜ੍ਹਾ ਕੇ ਬੈਕੁੰਠ ਨੂੰ ਲੈ ਜਾਂਦੀਆਂ ਹਨ। ਜੋ ਕਾਇਰ ਹੋ ਜਾਂਦੇ ਹੈ, ਉਹਨਾਂ ਨੂੰ ਗਿੱਦੜ ਕੁੱਤੇ ਖਾਂਦੇ ਹਨ। ਸਿੰਘ ਡਰ ਗਏ। ਗੁਰਾਂ ਬਚਨ ਕੀਤਾ, ਸ਼ਤਰ ਅਨੇਕ ਚਲਾਵਤ ਕਾਉ ਤਨੂ ਤਨ ਏਕ ਨਾ ਲਾਗਨ ਪਾਵੇ। ਹੇ ਸਿੰਘੋ, ਤੁਸੀਂ ਕਿਸੇ ਕੋ ਨਾ ਦਿਸੋਗੇ, ਤੁਹਾਨੂੰ ਸਭ ਕੁਝ ਨਜ਼ਰੀ ਆਵੇਗਾ। ਜਿਹੜਾ ਸਿੰਘ ਜ਼ਖਮੀ ਹੋਵੇ, ਉਸ ਕੋ ਕਰੀਰ ਕੇ ਪੱਤੇ ਘੋਟ ਕੇ ਪਿਲਾ ਦੇਣੇ, ਤੁਰੰਤ ਸਿੰਘ ਉੱਠ ਖੜ੍ਹਾ ਹੋਵੇਗਾ। ਗੁਰੂ ਸੱਚੇ ਪਾਤਸ਼ਾਹ ਜੀ ਯੁੱਧ ਥੋਂ ਫਤਿਹ ਪਾਈ, ਤੁਰਕਾਂ ਨੇ ਹਾਰ ਖਾਈ। ਬੋਲੋ ਭਾਈ ਜੀ ਵਾਹਿਗੁਰੂ। ਇਹ ਯੰਤਰ ਯੁੱਧ ਵੇਲੇ ਗਲ ਬੰਨੋ, ਹਾਰ ਨਾ ਆਵੇਗੀ। ਅੱਗੇ ਸਾਖੀ 43ਵੀਂ ਚੱਲੀ। ਚੌਧਰ ਗੁਰੂ ਦਰਬਾਰ ਲਗਾਇਆ, ਬਚਨ ਕੀਤਾ, ਰਾਗੀ ਸਿੰਘੋ, ਤੁਸੀਂ ਕਾਫੀ ਮੈਂ ਸ਼ਬਦ ਪੜ੍ਹੇ, ਕੀਰਤਨ ਕੀਤਾ ਕਰੋ। ਸੁਣ ਕੇ ਸਿੰਘ ਮਸਤਾਨੇ ਭਏ, ਕਿਸੇ ਕੋ ਆਪਣੇ ਸਰੀਰ ਦੀ ਹੋਸ਼ ਨਾ ਰਹੀ। ਗੁਰੂ ਸੱਚਾ ਪਾਤਸ਼ਾਹ ਗਹਿਰ ਗਹਿਰ ਗੰਭੀਰ ਹੋਏ, ਸ਼ਬਦ ਮੇ ਲੀਨ ਪਏ। ਜਾ ਭੋਗ ਪਾਇਆ ਤਾਂ ਸਿੱਖਾਂ ਅਰਜ਼ ਕਰੀ ਕਿ ਹੇ ਗੁਰੂ ਜੀ, ਇਹ ਕੀ ਕਾਰਨ ਹੈ? ਹੁਕਮ ਹੋਇਆ, ਜੋ ਰਾਤੇ ਰੰਗ ਏਕ ਕੈ, ਨਾਨਕ ਗੂੜਾ ਰੰਗ। ਸਿੱਖੋ, ਨਾਮ ਦਾ ਰੰਗ ਕਦੇ ਨਹੀਂ ਲਹਿੰਦਾ। ਗੁਰੂ ਅੰਗਦ ਜੀ ਮਹਾਰਾਜ ਨਾਮ ਕੇ ਰੰਗ ਵਿੱਚ ਮਸਤਾਨੇ ਹੋਏ ਸਨ। 7 ਦਿਨ ਨਹੀਂ ਬੋਲੇ। ਸੁਲਤਾਨ ਦੇ ਚੇਲੇ ਮਕਰਈਏ ਹਨ। ਇੱਕ ਦੋ ਘੜੀ ਨੱਚ ਟੱਪ ਕੇ ਲੋਕਾਂ ਮੂਰਖਾਂ ਨੂੰ ਵਸ ਕਰ ਲੈਂਦੇ ਹਨ ਔਰ ਆਪਣੀ ਸੇਵਾ ਪੂਜਾ ਕਰਾਉਂਦੇ ਹਨ। ਸ਼ਬਦ ਨੱਚਣ ਕੁੱਦਣ ਮਨ ਕਾ ਚਾਉ, ਨਾਨਕ ਜਿਨ ਮਨੇ ਭਉ ਤਿਨਾ ਮਨ ਭਾਉ। ਨੱਚਣ ਟੱਪਣ ਸੇ ਤਮੋ ਗੁਣੀ ਬ੍ਰਿਤੀ ਹੋ ਜਾਂਦੀ ਹੈ। ਸ਼ਬਦ ਉੱਡੀ ਉੱਡੀ ਰਾਵਾ ਚਾਟੇ ਪਾਏ, ਵੇਖੇ ਲੋਕ ਹੱਸੇ ਘਰ ਜਾਏ। ਤਾਂ ਸਿੱਖਾਂ ਅਰਜ਼ ਕੀਤੀ, ਗੁਰੂ ਜੀ ਵਿਆਹ ਕੁੜਮਾਈ ਮੰਗਲਾਚਾਰ ਦੇ ਸ਼ਬਦ ਮਰਿਆਦਾ ਨਾਲ ਲਿਖਾਓ ਜੀ। ਬਚਨ ਹੁਆ, ਪਹਿਲਾਂ ਜਪਜੀ ਸਾਹਿਬ ਦਾ ਪਾਠ ਕਰਨਾ, ਫਿਰ ਰਾਗੀ ਸੂਹੀ ਵਿਖੇ ਮਹਾਰਾਜ ਜੀ ਛੰਦ ਉਚਾਰਿਆ ਹੈ। ਰੀਤੀ ਵਿਆਹ ਕੀ ਚੱਲੀ ਗੁਰ ਮਰਿਆਦਾ ਦੇ ਸਾਥ ਇਸ ਤਰ੍ਹਾਂ ਕਰਨੀ। ਰਾਗ ਸੂਹੀ ਮਹੱਲਾ ਚੌਥਾ ਘਰੇ ਏਕ ਓੰਕਾਰ ਸਤਿਗੁਰ ਪ੍ਰਸਾਦ। ਹਮ ਘਰ ਸਾਜਨ ਆਏ, ਸਾਚੈ ਮੇਲੇ ਮੇਲ ਮਿਲਾਈ, ਸਹਿਜ ਮਿਲਾਏ ਹਰੇ ਮਨ ਪਾਏ, ਪੰਚ ਮਿਲੇ ਸੁਖ ਪਾਇਆ। ਸਾਈ ਵਸਤੋ ਪ੍ਰਾਪਤੀ ਹੋਈ, ਜਿਸ ਸੇਤੀ ਮਨ ਲਾਇਆ।
ਅਨਦੀਨੁ ਮੇਲੁ ਭਇਆ, ਮਨ ਮਾਨਿਆ ਕਰ ਮੰਦਰ ਸੁਹਾਏ। ਪੰਚ ਸ਼ਬਦ ਧੁਨੀ ਅਨਹਦ ਵਾਜੇ, ਹਮ ਘਰ ਸਾਜਨ ਆਏ। ਆਵੋ ਮੀਤ ਪਿਆਰੇ, ਮੰਗਲ ਗਾਵੋ ਨਾਰੇ। ਸੱਚ ਮੰਗਲ ਗਾਵੋ ਤਾ ਪ੍ਰਭ ਪਾਵੋ, ਸੋਹਿਲੜਾ ਜੁਗ ਚਾਰੇ। ਆਪਣੇ ਘਰ ਆਇਆ, ਥਾਨੇ ਸੁਹਾਇਆ, ਕਾਰਜ ਸ਼ਬਦ ਸਵਾਰੇ। ਗਿਆਨ ਮਹਾਰਸ ਨੇਤਰੀ ਅਜਨ ਤ੍ਰਿਭੁਵਨ ਰੂਪ ਦਿਖਾਇਆ। ਸਖੇ ਮਿਲੋ ਰਸੇ ਮੰਗਲ ਗਾਵੋ, ਹਮ ਘਰ ਸਾਜਨ ਆਇਆ। ਮਨ ਤਨ ਅੰਮ੍ਰਿਤਾ ਭਿੰਨਾ, ਅੰਤਰੇ ਪ੍ਰੇਮ ਰਤਨਾ। ਅੰਤਰੇ ਰਤਨ ਪਦਾਰਥ ਮੇਰੇ, ਪ੍ਰੇਮ ਤਤ ਵਿਚਾਰੋ। ਜੰਤ ਪੇਖ ਤੂੰ ਸਫਲਿਓ, ਦਾਤਾ ਸਿਰੇ ਸਿਰੇ ਦੇਵਨ ਹਾਰੂ। ਤੂੰ ਜਾਣੂ ਗਿਆਨੀ ਅੰਤਰਜਾਮੀ, ਆਪੇ ਕਰਨਾ ਕੀਨਾ। ਸੁਣੋ ਸਿੱਖੀ ਮਨ ਮੋਹਿਨੀ ਮੋਹਿਆ, ਤਨ ਮਨ ਅੰਮ੍ਰਿਤ ਬੀਨਾ। ਆਤਮ ਰਾਮ ਸੰਸਾਰਾ, ਸਾਚਾ ਖੇਲ ਤੁਮਾਰਾ, ਸੱਚੋ ਖੇਲ ਤੁਮਾਰਾ, ਅਗਮ ਅਪਾਰਾ ਤੁਧ ਬਿਨ ਕੌਣ ਬੁਝਾਏ। ਸਿੱਧ ਸਾਧਕ ਸਿਆਣੇ ਕੇਤੇ, ਤੁਹੇ ਬਿਨ ਕਵਣੁ ਕਹਾਏ। ਕਾਲ ਵਿਕਾਲ ਭਏ ਦੇਵਾਨੀ, ਮਨ ਰਾਖੇ ਗੁਰੀ ਥਾਏ। ਨਾਨਕ ਅਵਗੁਣ ਸ਼ਬਦ ਜਲਾਏ, ਗੁਣ ਸੰਗਮੇ ਪ੍ਰਭ ਪਾਏ। ਇਹ ਸ਼ਬਦ ਮੁਕਟ ਬੰਨਣ ਦੇ ਵਕਤ ਪੜ੍ਹੋ, ਜਾਮਾ ਪਹਿਰਾਵੋ, ਗੋਂਦਾ ਬੰਨ੍ਹਣਾ। ਰਾਗੂ ਸੂਹੀ ਛੰਤ ਮਹੱਲਾ। ਏਕ ਓੰਕਾਰ ਸਤਿਗੁਰ ਪ੍ਰਸਾਦ। ਸੁਖ ਸੋਹਿਲੜਾ ਹਰਿ ਧਿਆਵੋ, ਗੁਰਮੁਖੀ ਹਰੇ ਫਲ ਪਾਵੋ। ਗੁਰਮੁਖੀ ਫਲ ਪਾਵੋ, ਹਰਿ ਨਾਮ ਧਿਆਵੋ। ਜਨਮ ਜਨਮ ਕੇ ਦੁਖ ਨਿਵਾਰੇ, ਬਲਿਹਾਰੀ ਗੁਰ ਆਪਣੇ ਭੇਟੋ ਜਿਨ ਕਾਰਜ ਸਭ ਸਵਾਰੇ। ਭਗਤ ਜਨਾਂ ਕੀ ਹਰਿ ਜੀਉ ਰਾਖੇ ਜੁਗ ਜੁਗ ਰਖਦਾ ਆਇਆ ਰਾਮ। ਸੋ ਭਗਤੋ ਜੋ ਗੁਰਮੁਖੀ ਹੋਵੇ, ਹਉਮੈ ਸ਼ਬਦ ਜਲਾਇਆ ਰਾਮ। ਇਹ ਸਾਰਾ ਛੰਦ ਪੜ੍ਹਨਾ, ਅੱਗੇ ਉਕਰ ਦੰਤੀ ਦੇ ਦੋ ਸਵਈਏ ਪੜ੍ਹਨੇ। ਇਹ ਸਾਰਾ ਛੰਦ ਜੰਝ ਦੇ ਢੁੱਕਾ ਸਮੇਂ ਪੜ੍ਹਨਾ, ਮੰਗਲਾਚਾਰ ਕੇ ਵਕਤ। ਜੋ ਇਹਨਾਂ ਦਾ ਪਾਠ ਕਰਕੇ ਕਾਰਜ ਕਰਨਗੇ, ਉਹਨਾਂ ਨੂੰ ਦੁੱਖ ਪੀੜ ਕਦੀ ਤੁੱਛ ਨਾ ਹੋਵੇਗਾ। ਔਰ ਬੇਦੀ ਵੀ ਗੱਡ ਦੇਣੀ। ਸ਼ਬਦ ਗੁਰੂ ਮੇਰੇ ਸੰਗ ਸਦਾ ਹੈ ਨਾਲ। ਆਹੁਤੀ ਨਲੀਏਰ ਸੰਸਕ੍ਰਿਤ ਦੀ ਪਾਣੀ। ਲੜਕੇ ਲੜਕੀ ਨੂੰ ਅੰਮ੍ਰਿਤ ਛਕਾ ਕੇ ਖਾਰਿਆਂ ਪਰ ਬਿਠਲਾਵੋ। ਕੜਾਹ ਪ੍ਰਸ਼ਾਦ ਕਰਕੇ ਰੱਖਣਾ। ਗੁਰੂ ਗ੍ਰੰਥ ਸਾਹਿਬ ਜੀ ਖਲੋ ਕੇ ਲਾਵਾਂ ਪੜ੍ਹਾਉਣੀਆਂ ਰਾਗੀਆਂ ਪਾਸੋਂ, ਗ੍ਰੰਥੀ ਪਾਸੋਂ। ਲੜਕੇ ਲੜਕੀ ਨੂੰ ਸਿੱਖਿਆ ਦੇਣੀ। 1.25 ਰੁਪਇਆ ਰਾਗੀਆਂ ਨੂੰ ਅਰਦਾਸ ਕਰਾਉਣੀ। ਆਨੰਦ ਗ੍ਰੰਥੀ ਸਿੰਘ ਕੋਲ ਪੜ੍ਹਾਉਣਾ। ਪੜ੍ਹ ਕੇ ਆਨੰਦ ਇੱਕ ਵੱਡਾ ਰੁਮਾਲ ਲੈ ਕੇ ਦੋਨੋਂ ਦੇ ਉੱਪਰ ਪਾਉਣਾ। ਫੇਰ ਕੜਾਹ ਪ੍ਰਸ਼ਾਦ ਵਰਤਾਉਣਾ। ਆਨੰਦ ਪੜ੍ਹਾਈ, 1.25 ਰੁਪਇਆ ਗ੍ਰੰਥੀ ਨੂੰ ਦੇਣਾ। ਪ੍ਰਸ਼ਾਦ ਵਿੱਥ ਸਮਾਨ ਜੰਝ ਨੂੰ ਛਕਾਉਣਾ। ਕਰਜ਼ਾ ਚੁੱਕ ਕੇ ਵਡਿਆਈ ਨਹੀਂ ਕਰਨੀ। ਵਿੱਤ ਸੰਯੁਕਤ ਬਸਤਰ ਭੂਸ਼ਣ ਦੇਵੋ ਜੀ।
ਜੋ ਕੁਝ ਹੋ ਸਕੇ ਦੇਵੋ, ਉਹੀ ਵਕਤ ਨਹੀਂ ਦੇਣੇ ਦਾ ਸਾਰੀ ਉਮਰ ਦੇਣਾ ਹੈ। ਦੁੱਖ ਸੁੱਖ ਵੇਲੇ ਸਦਾ ਮਾਪੇ ਹੀ ਕੰਮ ਆਉਂਦੇ ਹੈ। ਸਾਹਾ ਸੋਧਣਾ ਹੋਵੇ, ਗੁਰੂ ਜੀ ਅੱਗੇ ਪ੍ਰਾਰਥਨਾ ਕਰਕੇ ਚਿੱਠੀਆਂ ਪਾ ਦੇਵੋ। ਜਿਹੜਾ ਹੁਕਮ ਆਵੇ ਪ੍ਰਵਾਨ ਕਰੋ। ਤੇਲ ਚੜਾਉਣਾ, ਸੈਂਤ ਕਰਨੀ, ਸਭੇ ਕਾਰਜ ਰਾਸ ਹੋ ਗਏ ਸਮਝੋ। ਸ਼ਬਦ ਗਿਆਨ ਪ੍ਰਚੰਡ ਬਲਿਆ, ਘਟੇ ਚਾਨਣ ਕਰ ਮੰਦਰ ਸੁਹਾਇਆ, ਤਨ ਮਨ ਅਰਪੇ ਸਿਗਾਰ ਬਣਾਏ, ਹਰੇ ਪ੍ਰਭ ਸਾਚੇ ਪਾਇਆ। ਜੋ ਪ੍ਰਭ ਕਹੈ ਸੋਈ ਪਰ ਕੀਜੈ, ਨਾਨਕ ਅੰਕੇ ਸਮਾਇਆ। ਹਰੇ ਪ੍ਰਭ ਕਾਜ ਰਚਾਇਆ, ਗੁਰਮੁਖ ਬਿਆਣੇ ਆਇਆ। ਬਿਹਾਣੇ ਆਇਆ ਗੁਰਮੁਖ ਹਰੇ, ਪਾਇਆ ਸਾ ਧੰਨ ਕੰਤ ਪਿਆਰੀ। ਐਸੇ ਸ਼ਬਦ ਪੜ੍ਹਨੇ ਸੁਣਨੇ, ਹਾਥੀ ਦੇ ਹੱਡ ਦਾ ਚੂੜਾ ਨਹੀਂ ਪਾਉਣਾ, ਦੋਸ਼ ਹੁੰਦਾ ਹੈ। ਰਬਾਬੀ ਸ਼ਬਦ ਪੜ੍ਹੇ, ਸਿੱਠਣੀ ਮਿਹਣਾ ਕੋਈ ਨਹੀਂ ਬੋਲਣਾ। ਕਈ ਧੀਆਂ ਦੀਆਂ ਸਹੁਰਿਆਂ ਨਾਲ ਨਹੀਂ ਬਣਦੀ, ਫਿਰ ਮਾਪਿਆਂ ਦੇ ਘਰ ਰਹਿੰਦੀਆਂ ਹੈ ਤੇ ਵਿਆਹ ਵਿੱਚ ਥੋੜ੍ਹਾ ਖਰਚ ਕਰੋ। ਧੀ ਦੇ ਕੇ ਕਰਤੂਤੀ ਕਹਾਵਣਾ ਮੂਰਖਾਂ ਦੀ ਮੱਤ ਹੈ। 25 ਰੁਪਏ ਤੱਕ ਖਰਚ ਕੁੜਮ ਦੇਣ ਟਹਿਲ ਕਰਨੀ ਵਾਲਿਆਂ ਤੋਂ ਬਿਨਾਂ ਧੀ ਪੈਸਾ ਹੋਰ ਕਿਸੇ ਨੂੰ ਨਹੀਂ ਦੇਣਾ। ਜਾਵੀਂ ਬਹੁਤ ਨਹੀਂ ਇਕੱਠ ਕਰਨੀ, ਲੱਸੀ ਪੈਰ ਨਹੀਂ ਪਾਉਣਾ, ਆਤਿਸ਼ਬਾਜ਼ੀ ਨਹੀਂ ਸਾੜਨੀ, ਕੰਜਰੀ ਨਚਾਏ ਕੇ ਕੰਜਰ ਨਹੀਂ ਬਣਨਾ, ਧੀ ਕੋ ਰੁਆ ਕੇ ਨਹੀਂ ਤੋਰਨਾ, ਨਾ ਗਲ ਲਗਾ ਕੇ ਮਿਲਣਾ। ਸਿੱਖੋ, ਮਿਲਣੀ ਦੇ ਮੁਕਲਾਵੇ ਦਾ ਬਖੇੜਾ ਨਹੀਂ ਰੱਖਣਾ। ਕੁੜਮ ਨੂੰ ਮਿੱਤਰ ਹੀ ਸਮਝੋ, ਜਾਂਝੀਆਂ ਨੂੰ ਪ੍ਰਸ਼ਾਦ ਛਕਾਓ, ਪੈਰੀਂ ਕੁੜਮ ਦੇ ਹੱਥ ਲਾਓ। ਡੂਮਾਂ ਪਾਸੋਂ ਮੂਈਆਂ ਦਾ ਕਲਿਆਣ ਨਹੀਂ ਸੁਣਨੀ। ਧਨ ਖਰਚ ਕੇ ਗਊ, ਮਹਿ, ਘੋੜਾ, ਊਠ ਇਹ ਦਾਨ ਨਹੀਂ ਦੇਣਾ। ਉਹ ਧਨ ਜਾਂ ਕੁੜਮ ਨੂੰ ਦੇਵੋ ਜਾਂ ਹੌਲੀ ਹੌਲੀ ਧੀ ਦੇ ਸਵਾਰਥਾਂ ਪਰ ਲਗਾਓ, ਜਿਸ ਵਿੱਚ ਲੜਕੀ ਲੜਕਾ ਸੁੱਖ ਪਾਵੇ। ਪਤੀ ਵਾਚਾਏ ਮਨੇ ਵਜੇ ਵਧਾਈ, ਜਬ ਸਾਜਨ ਸੁਣੇ ਘਰ ਆਈ। ਇਹ ਜਦ ਸਾਹੇ ਚਿੱਠੀ ਭੇਜਣੀ ਹੋਵੇ ਤਾਂ ਇਹ ਸ਼ਬਦ ਲਿਖ ਕੇ ਭੇਜਣਾ। ਜਿੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨਾ ਰੱਖ ਸਕਦੇ ਹੋਣ, ਉੱਥੇ ਇਸ ਪੁਸਤਕ ਨੂੰ ਖੋਲ੍ਹ ਕੇ ਲਾਵਾਂ ਦਾ ਪਾਠ ਕਰ ਲਵੋ। ਸੂਹੀ ਮਹੱਲਾ। ਹਰੇ ਪਹਿਲੜੀ ਲਾਭ ਬਰਪਤੀ ਕਰਮ ਦ੍ਰਿੜਾਈ ਬਲਰਾਮ ਜੀਓ, ਇਹ ਜਾਪ ਕਰਨਾ। ਔਰ ਹਰੀ ਦੂਜੜੀ ਲਾਭ ਸਤਿਗੁਰ ਪੁਰਖ ਮਿਲਾਇਆ ਬਲਰਾਮ ਜੀਓ, ਨਿਰਭੈ ਭੈ ਮਨ ਹੋਏ, ਹਉਮੈ ਮੈਲ ਗਵਾਇਆ ਬਲਰਾਮ ਜੀਓ। ਨਿਰਮਲ ਭਉ ਪਾਇਆ, ਹਰ ਗੁਣ ਗਾਇਆ, ਹਰ ਵੇਖੇ ਰਾਮ ਹਦੂਰੇ, ਹਰ ਆਤਮ ਰਾਮ ਪਸਾਰਿਆ, ਸੁਆਮੀ ਸਰਬ ਰਹੇ ਭਰਪੂਰੇ।
ਇਹ ਕਥਾ ਵਿੱਚ ਇਹ ਲਾਵਾਂ, ਚਾਰ ਲਾਵੇਂ ਪੜ੍ਹ ਕੇ ਹਰ ਲਾਵਾਂ ਦੇ ਮਗਰੋਂ ਇੱਕ ਫੇਰਾ ਲੈਣਾ। ਜਦ ਚਾਰੇ ਲਾਵਾਂ ਪੜ੍ਹੀਆਂ ਜਾਣ, ਫਿਰ ਆਨੰਦ ਪੜ੍ਹਨਾ। ਇਹ ਆਨੰਦ ਸਾਹਿਬ ਜੀ ਸਾਰਾ ਪੜ੍ਹਨਾ, ਫਿਰ ਚੱਦਰ ਪਾ ਕੇ ਅਰਦਾਸ ਕਰਨੀ, ਕੜਾਹ ਪ੍ਰਸ਼ਾਦ ਵਰਤਾਉਣਾ, ਫਿਰ ਲੜਕੀ ਨੂੰ ਸਿੱਖਿਆ ਕਰਨੀ ਕਿ ਇਹ ਤੇਰਾ ਭਰਤਾ ਹੈ, ਇਸ ਦੀ ਸੇਵਾ ਕਰਨੀ, ਇਸ ਨੂੰ ਪਰਮੇਸ਼ਵਰ ਸਮਝਣਾ, ਦੁਰਬਚਨ ਨਹੀਂ ਕਹਿਣਾ, ਜੈਸਾ ਲਿਆਵੇ ਤੈਸਾ ਵੰਡ ਖਾਣਾ, ਭਰੋਸਾ ਭਰਤਾ ਕਾ ਰੱਖਣਾ, ਡੋਲਣਾ ਨਹੀਂ। ਭਾਈ ਲੜਕੀ ਤੇ ਲੜਕੇ ਨੂੰ ਖਾਰਿਆਂ ਤੋਂ ਉਠਾਵੇ ਤੇ ਗੁਰੂ ਜੀ ਦੇ ਪਾਸ ਹੱਥ ਜੋੜ ਕੇ ਖੜ੍ਹਾ ਕੇ ਅਰਦਾਸਾਂ ਸੋਧਣਾ, ਫਿਰ ਲੜਕੇ ਲੜਕੀ ਦੀ ਝੋਲੀ ਵਿੱਚ ਪ੍ਰਸ਼ਾਦ ਪਾਉਣਾ, ਫਿਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਬੁਲਾਉਣੀ। ਲੜਕੇ ਲੜਕੀ ਨੂੰ ਵਿਦਾ ਕਰ ਡੋਲੀ ਵਿੱਚ ਬਿਠਾ ਕੇ ਘਰ ਆਣ ਕੇ ਗੁਰੂ ਜੀ ਅੱਗੇ ਮਾਤਾ ਪਿਤਾ ਜੀ ਦੇ ਚਰਨਾਂ ਤੇ ਮੱਥਾ ਟਿਕਾਉਣਾ। ਬੋਲੋ ਭਾਈ ਜੀ ਵਾਹਿਗੁਰੂ। ਸਾਖੀ ਵਿਆਹ ਦੀ ਪੂਰੀ ਹੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।